ਮਾਈ ਨਾਮ ਸੁਖਮਨ ਸਿੰਘ ਬਰਾੜ ਤੇ ਮੈਂ ਬੀਐਸਸੀ ਸੈਕਿੰਡ ਈਅਰ ਦਾ ਸਟੂਡੈਂਟ ਹਾਂ ਤੇ ਮੈਂ ਅੱਜ ਆਪਦਾ ਲਿਖਿਆ ਹੋਇਆ ਗਾਣਾ ਪੇਸ਼ ਕਰਨ ਜਾ ਰਿਹਾ। ਮੈਂ ਇਹ ਰਾਤ ਪਰਸੋਂ ਰਾਤ ਹੀ ਲਿਖਿਆ, ਤਾਂ ਕਰਕੇ ਜੇ ਕਿਤੇ ਸੁਰ ਦੇ ਵਿੱਚ ਜਾਂ ਕਿਤੇ ਅੱਖਰ ਦੇ ਵਿੱਚ ਵਾਧ ਘਾਟ ਰਹਿ ਗਈ ਹੋਵੇ ਤਾਂ ਮੈਨੂੰ ਮਾਫ ਕਰਿਓ। ਵੱਜਦੇ ਨੇ ਜੱਟ ਰਾਜੇ ਉਸ ਸ਼ਹਿਰ ਤੇ ਨੀ ਜਿਹੜੀ ਰਾਜਧਾਨੀ ਲੱਗਦੀ ਪੰਜਾਬ ਦੀ। ਉਹ ਸੁਪਨਿਆਂ ਵਾਲਾ ਸ਼ਹਿਰ ਆਖਦੇ ਨੇ ਉਹਨੂੰ, ਜਿੱਥੇ ਜਿੰਦ ਜਾਨ ਵਸਦੀ ਪੰਜਾਬ ਦੀ। ਜਿਹੜੀ ਰੂਟ ਵੀ ਨਾ ਭੁੱਲੇ, ਸਾਡੇ ਖਰਚੇ ਨੇ ਖੁੱਲੇ, ਬਾਪੂ ਝੜਦੇ ਮਹੀਨੇ ਭੇਜੇ ਕੈਸ਼ ਨਾ ਕਰੋ। ਜੱਟਾਂ ਤੋਂ ਬਗੈਰ ਤੇਰੇ ਚੰਡੀਗੜ੍ਹ ਸ਼ਹਿਰ, ਮੈਨੂੰ ਦੱਸ ਕਿਹਨੇ ਕਰਨੀ ਆ ਐਸ਼ ਨਾ ਕਰੋ। ਜੱਟਾਂ ਤੋਂ ਬਗੈਰ ਤੇਰੇ ਚੰਡੀਗੜ੍ਹ ਸ਼ਹਿਰ, ਮੈਨੂੰ ਦੱਸ ਕਿਹਨੇ ਕਰਨੀ ਆ ਐਸ਼ ਨਾ ਕਰੋ। ਨਵਾਂ ਪੰਗਾ ਮੁੰਡਾ ਪਾਈ ਰੱਖਦੇ ਨੇ ਪ੍ਰਧਾਨਗੀ ਦੇ ਪਿੱਛੇ ਡਾਂਗ ਖੜ ਕੇ ਕੁੜੇ। ਉਹਦੀ ਲੱਪ ਲੈਂਦੇ ਧੌਣ, ਫਿਰ ਪੁੱਛਦੇ ਨਾ ਕੌਣ ਜਿਹੜਾ ਬੋਲਦਾ ਏ ਬਾਹਲਾ ਸਿਰ ਚੜ੍ਹ ਕੇ ਕੁੜੇ। ਬੇਬੇ ਸਾਡੀ ਭਾਲਦੀ ਆਂ ਨੂੰਹਾਂ ਪੱਕੀਆਂ ਤੇ ਤੂੰ ਆਖਦੀ ਆਂ ਜਸਟ ਫਰੈਂਡ ਨੀ। ਆਹ ਟਾਈਮ ਪਾਸ ਵਾਲਾ ਸਾਡੇ ਚੱਲਦਾ ਨੀ ਕਿੱਤਾ ਤੇ ਸਾਡੇ ਪਿੰਡ ਵਿੱਚ ਐਦਾਂ ਦਾ ਟ੍ਰੈਂਡ ਨੀ। ਜਿਵੇਂ ਖੂਹ ਨਾਲ ਪਾਣੀ, ਜਿਵੇਂ ਰਾਜੇ ਨਾਲ ਰਾਣੀ, ਉਵੇਂ ਬਣ ਕੇ ਰਹੇਂਗੀ ਕਰ ਯੈਸ ਨਾ ਕਰੋ। ਜੱਟਾਂ ਤੋਂ ਬਗੈਰ ਤੇਰੇ ਚੰਡੀਗੜ੍ਹ ਸ਼ਹਿਰ, ਮੈਨੂੰ ਦੱਸ ਕਿਹਨੇ ਕਰਨੀ ਆ ਐਸ਼ ਨਾ ਕਰੋ। ਜੱਟਾਂ ਤੋਂ ਬਗੈਰ ਤੇਰੇ ਚੰਡੀਗੜ੍ਹ ਸ਼ਹਿਰ, ਮੈਨੂੰ ਦੱਸ ਕਿਹਨੇ ਕਰਨੀ ਆ ਐਸ਼ ਨਾ ਕਰੋ। ਤੁਹਾਡੇ ਜਿਹੀਆਂ ਦੇ ਵੀ ਦਿਲ ਠੱਗ ਲੈਂਦੇ ਆ ਨੀ, ਜਦੋਂ ਚਿੱਟੇ ਪਾ ਕੇ ਟੌਰ ਕਦੇ ਕੱਢ ਲੈਂਦੇ ਆ। ਫਿਰ ਬਣਦਾ ਸਟੂਸੀ ਜੇ ਮਾਹੌਲ ਤਗੜਾ ਨੀ, ਜਦੋਂ ਯਾਰ ਬੇਲੀ ਪਿੰਡੋਂ ਕਦੇ ਸੱਦ ਲੈਂਦੇ ਆ। ਮਾਨਸਾ ਦੇ ਵਿੱਚ ਜੰਮੇ ਜਾਇਆਂ ਦਾ ਨਾ ਤੋੜ, ਤੇਰੇ ਟਾਊਨ ਦੇ ਬ੍ਰੈਡਾਂ ਨਾਲ ਕੀ ਮੇਲ ਨੀ। ਤੂੰ ਵੀ ਸੁਖਮਨ ਨਾਲ ਚਾਹਵੇਂ ਮੁਲਾਕਾਤ, ਇੱਕ ਉਹਨੂੰ ਗੀਤਾਂ ਕੋਲੋਂ ਮਿਲਦੀ ਨਾ ਵਿਹਲ ਨੀ। ਉਹ ਬਣੂ ਕਲਾਕਾਰ ਗਾਣੇ ਲਿਖਦਾ ਬਰਾੜ, ਪਿੰਡ ਰੈਪਰ ਚ ਪੱਕੀ ਆ ਰਿਹਾਇਸ਼ ਨਾ ਕਰੋ। ਜੱਟਾਂ ਤੋਂ ਬਗੈਰ ਤੇਰੇ ਚੰਡੀਗੜ੍ਹ ਸ਼ਹਿਰ, ਮੈਨੂੰ ਦੱਸ ਕਿਹਨੇ ਕਰਨੀ ਆ ਐਸ਼ ਨਾ ਕਰੋ। ਜੱਟਾਂ ਤੋਂ ਬਗੈਰ ਤੇਰੇ ਚੰਡੀਗੜ੍ਹ ਸ਼ਹਿਰ, ਮੈਨੂੰ ਦੱਸ ਕਿਹਨੇ ਕਰਨੀ ਆ ਐਸ਼ ਨਾ ਕਰੋ। Thank you.